Dera Sacha Sauda ਦੇ ਸਥਾਪਨਾ ਮਹੀਨੇ ਦੇ ਨਾਮ ਚਰਚਾ ਸਤਸੰਗ ਦਾ ਆਯੋਜਨ ਮੌਜਪੁਰ ਧਾਮ ਬੁੱਧਰਵਾਲੀ ਵਿੱਚ ਪੂਰੇ ਧੂਮ-ਧਾਮ ਦੇ ਨਾਲ Rajasthan ਦੀ ਸਾਧ ਸੰਗਤ ਵੱਲੋਂ ਕੀਤਾ ਜਾਵੇਗਾ। Rajasthan ਦੀ ਸਾਧ ਸੰਗਤ ਵਿੱਚ ਪਵਿੱਤਰ ਨਾਮ ਚਰਚਾ ਸਤਸੰਗ ਨੂੰ ਲੈ ਕੇ ਵਿਸ਼ੇਸ਼ ਉਤਸ਼ਾਹ ਵੇਖਿਆ ਜਾ ਰਿਹਾ ਹੈ। ਖੇਤਾਂ ਦੇ ਕੰਮਾਂ 'ਚ ਲੱਗੇ ਸੇਵਾਦਾਰ ਆਧੁਨਿਕ ਤਕਨੀਕ ਰਾਹੀਂ ਨਾਮ ਚਰਚਾ ਸਤਸੰਗ ਦਾ ਸੰਦੇਸ਼ ਲੈ ਕੇ ਘਰ ਘਰ ਪਹੁੰਚ ਰਹੇ ਹਨ। ਡੇਰਾ ਪ੍ਰਬੰਧਨ ਵੱਲੋਂ ਮੌਸਮ ਨੂੰ ਵੇਖਦਿਆਂ ਹੋਇਆਂ ਪੁਖਤਾ ਪ੍ਰਬੰਧ ਵੀ ਕੀਤੇ ਜਾ ਚੁੱਕੇ ਹਨ। ਸੇਵਾਦਾਰ ਦਿਲਰਾਜ ਇੰਸਾ ਨੇ ਦੱਸਿਆ ਕਿ dera sacha sauda ਸਥਾਪਨਾ ਮਹੀਨੇ ਦੀ ਨਾਮ ਚਰਚਾ ਸਤਸੰਗ ਹਰ ਸਾਲ ਅਪ੍ਰੈਲ ਮਹੀਨੇ ਵਿੱਚ ਮੌਜਪੁਰ ਧਾਮ ਬੁੱਧਰਵਾਲੀ ਵਿੱਚ ਕਰਵਾਈ ਜਾਂਦੀ ਹੈ। ਇਸ ਮਹੀਨੇ ਦੀ 21 ਅਪ੍ਰੈਲ ਐਤਵਾਰ ਨੂੰ ਸਵੇਰੇ 11 ਵਜੇ ਤੋਂ 1 ਵਜੇ ਤੱਕ ਨਾਮ ਚਰਚਾ ਸਤਸੰਗ MSG dera sacha sauda ਦੇ ਮਾਨਵਤਾ ਭਲਾਈ ਕੇਂਦਰ ਮੌਜਪੁਰ ਧਾਮ ਬੁੱਧਰਵਾਲੀ ਵਿੱਚ ਹੋਵੇਗੀ। ਵੱਡੇ ਪੱਧਰ ਤੇ ਹੋਣ ਵਾਲੀ ਇਹ ਨਾਮ ਚਰਚਾ ਨੂੰ ਲੈ ਕੇ ਸੇਵਾਦਾਰ ਤਿਆਰੀਆਂ ਦੇ ਵਿੱਚ ਜੁਟ ਚੁੱਕੇ ਹਨ। ਆਸ਼ਰਮ ਵੱਲੋਂ ਸਾਫ਼ ਸਫਾਈ ਦਾ ਕੰਮ ਕੀਤਾ ਜਾ ਰਿਹਾ ਹੈ ਅਤੇ ਦਰਬਾਰ ਨੂੰ ਸੁੰਦਰ ਬਣਾਉਣ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਸੇਵਾਦਾਰ ਬਲਜੀਤ ਇੰਸਾ ਨੇ ਦੱਸਿਆ ਕਿ ਨਾਮ ਚਰਚਾ ਸਤਸੰਗ ਵਿੱਚ ਆਉਣ ਵਾਲੀ ਸਾਧ ਸੰਗਤ ਦੀ ਸੁੱਖ ਸਹੂਲਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ dera sacha sauda ਦੀਆਂ ਵੱਖ-ਵੱਖ ਸਮਿਤੀਆਂ ਦੇ ਸੇਵਾਦਾਰ ਬੁੱਧਰਵਾਲੀ ਆਸ਼ਰਮ ਪਹੁੰਚ ਚੁੱਕੇ ਹਨ ਅਤੇ ਆਪਣੀ ਆਪਣੀਆਂ ਡਿਊਟੀਆਂ ਉੱਤੇ ਤਾਇਨਾਤ ਹੋ ਗਏ ਹਨ। ਉਹਨਾਂ ਨੇ ਕਿਹਾ ਕਿ ਸਾਧ ਸੰਗਤ ਦੇ ਲਈ ਪੀਣ ਵਾਲੇ ਪਾਣੀ, ਮੌਸਮ ਨੂੰ ਦੇਖਦਿਆਂ ਹੋਇਆਂ ਲੰਗਰ ਭੋਜਨ, ਕੰਟੀਨ ਅਤੇ ਪੁਖਤਾ ਪ੍ਰਬੰਧ ਅਤੇ ਮੈਡੀਕਲ ਟੀਮਾਂ ਵੱਖ-ਵੱਖ ਪੰਡਾਲ ਦੇ ਅੰਦਰ ਬਿਠਾਈਆਂ ਜਾਣਗੀਆਂ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਸਾਧ ਸੰਗਤ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
Dera Sacha Sauda स्थापना माह के उपलक्ष्य में Rajasthan की साध संगत द्वारा नाम चर्चा भंडारा जो कल 21 अप्रैल समय 11 से 1 MSG मानवता भलाई केंद्र, MSG dera sacha sauda व मानवता भलाई केंद्र मौजपुर धाम budhrawali में मनाया जा रहा है और साध संगत के अंदर बहुत जोश है और उसी के उपलक्ष्य में साध संगत का जोश देखते हुए, साध संगत की तैयारी देखते हुए यहाँ सेवादारों द्वारा कल से प्रॉपर छायावान की व्यवस्था की जा रही है और पानी की व्यवस्था प्रॉपर की जा रही है ताकि साध संगत को किसी प्रकार की दिक्कत ना आए।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi channel. ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।